ਇਹ ਬਾਬਾ ਜੀ ਅੱਜ ਸਾਨੂੰ ਸ਼੍ਰੀ ਚਰਨ ਗੰਗਾ ਜੀ, ਬਹੁਤ ਪਵਿੱਤਰ ਜਿਹੜੀ ਨਦੀ ਹੈ, ਅਨੰਦਪੁਰ ਸਾਹਿਬ ਤੇ ਆਉਂਦੀ ਸੀ।
ਦਿਖਾ ਦਿਓ।
ਇੱਥੇ ਤੇ ਜਦੋਂ ਅਸੀਂ 82 83 ਤੋਂ ਪਹਿਲਾਂ ਛੋਟੇ ਛੋਟੇ ਬੱਚੇ ਤੇ, ਜਿੱਦਾਂ ਮੇਰੇ ਕੋਲ ਆਹ ਬੱਚੇ ਖੜੇ ਨੇ, ਤੇ ਇੱਥੇ ਦੇ ਲੋਕ ਜਿਹੜੇ ਪਾਣੀ ਹੈ ਉਹ ਕੈਨੀਆਂ ਭਰ ਕੇ ਲੈਂਦੇ ਤੇ ਆਪਣੇ ਘਰਾਂ ਨੂੰ।
ਛੋਟੇ ਛੋਟੇ ਆ।
ਬਿਲਕੁਲ, ਬਿਲਕੁਲ।
ਇਸ ਪਾਣੀ ਨੂੰ ਅੰਮ੍ਰਿਤ ਸਮਝਦੇ ਤੇ, ਪਹਾੜਾਂ 'ਚ ਆਉਂਦਾ, ਜੜ੍ਹਾਂ ਬੂਟੀਆਂ ਦਾ ਪਾਣੀ ਹੈ। ਕੋਈ ਜ਼ਖਮ ਹੁੰਦਾ ਤਾ ਜਾਂ ਕੋਈ ਹੋਰ ਬਿਮਾਰੀ ਹੁੰਦੀ ਸੀ, ਇਸ ਪਾਣੀ ਨੂੰ ਪੀਣ ਦੇ ਨਾਲ, ਨਹਾਉਣ ਦੇ ਨਾਲ ਜਿਹੜਾ ਸਾਡਾ ਸਰੀਰ ਆ ਉਹ ਬਿਲਕੁਲ ਠੀਕ ਹੋ ਜਾਂਦਾ ਤਾ। ਸੋ ਇਸ ਕਰਕੇ ਇਹਨਾਂ ਪਾਣੀਆਂ 'ਚ, ਪੰਜਾਬ ਦਿਆਂ ਪਾਣੀਆਂ 'ਚ ਇੰਨੀ ਪਾਵਰ ਹੈ ਵੀ ਜੜੀਆਂ ਬੂਟੀਆਂ ਇਹਨਾਂ ਦੇ ਨਾਲ ਉੱਥੇ ਕੰਢਿਆਂ ਤੇ ਹੁੰਦੀਆਂ, ਉਹ ਵਿੱਚ ਉਹਨਾਂ ਦਾ ਅਸਰ ਆ ਗਿਆ। ਇਸ ਕਰਕੇ ਪਾਣੀ ਨੂੰ ਜਿਹੜੀ ਬਾਬਾ ਜੀ ਨੇ ਗੱਲ ਕਹੀ ਵੀ ਸਾਡਾ ਮੋਹਾਲੀ ਕੱਲ੍ਹ ਇੱਕ ਮੁੰਡਾ ਮਾਰਿਆ, ਉਹ ਦੇਖੋ ਆਪਣਾ ਮੱਥਾ ਟੇਕ ਕੇ ਉਹ ਛੁਡਾਣ ਚਲ ਗਿਆ ਵਿਚਾਰਾ। ਅਸੀਂ ਕਹਿੰਦੇ ਭਲਾ ਨਹੀਂ ਕਰਦੇ ਕਿਸੇ ਦਾ, ਉਹ ਭਲਾ ਕਰਦਾ ਕਰਦਾ 24 ਸਾਲ ਦੀ ਉਮਰ ਦੇ ਵਿੱਚ ਆਪਣੀ ਜਾਨ ਗਵਾ ਬੈਠਾ। ਇਹ ਬਾਬਾ ਜੀ ਜਿਹੜੇ ਆ ਨੇਪਾਲ ਦੇ ਬਾਰਡਰ ਦੇ ਨਾਲ ਲੱਗਦਾ, ਬਿਹਾਰ ਨਾਲ ਨੇਪਾਲ ਇਕੱਠਾ ਹੀ ਆ ਸਾਡਾ ਕਾਫੀ ਏਰੀਆ। ਇਹ ਉੱਥੇ ਦੇ ਆ ਕੇ ਇੱਥੇ ਪੰਜਾਬ ਦੇ ਵਿੱਚ, ਮੋਰਿੰਡੇ 'ਚ, ਫਤਿਹਗੜ੍ਹ 'ਚ, ਹੋਰ ਧਾਰਮਿਕ ਸਥਾਨਾਂ ਤੇ ਜਾ ਕੇ ਜਿਹੜੇ ਲੋਕਾਂ ਨੂੰ ਇਹ ਸਿੱਖਿਆ ਦਿੰਦੇ ਆ। ਛੋਟੇ ਛੋਟੇ ਬੱਚੇ ਮੇਰੇ ਕੋਲ ਪੰਜ ਸੱਤ ਖੜੇ ਵੇ ਆ।
ਬਿਲਕੁਲ, ਬਿਲਕੁਲ।
ਇਹ ਨਾਲ ਹੀ ਪਿੰਡ ਲੋਧੀਪੁਰ ਦੇ ਨਾਲ ਬਾਸ ਅਗੰਮਪੁਰ, ਇਹ ਥੋੜੇ ਜਿਹੇ ਘਰ ਇਹਨਾਂ ਦੇ ਇੱਧਰ ਹੈ, ਇਹ ਉਹਨਾਂ 'ਚ ਘੁੰਮਿਆ ਕਰਦੇ। ਨਾਲ ਹੀ ਇੱਥੇ ਤੇ ਅੱਧਾ ਕਿਲੋਮੀਟਰ ਸਤਲੁਜ ਦਰਿਆ ਗਾ। ਇਹ ਬਹੁਤ ਹੀ ਵਧੀਆ ਸਾਡਾ ਜਿਹੜਾ ਏਰੀਆ, ਦੋਨੀ ਪਾਸੇ ਪਹਾੜ ਹੈ, ਥੱਲੇ ਦਰਿਆ ਹੈ, ਉੱਪਰ ਨਹਿਰਾਂ ਗੀਆਂ। ਇਹ ਗੁਰੂ ਮਹਾਰਾਜ ਦੀ ਚਰਨ ਛੂਹ ਧਰਤੀ ਹੈ, ਗੁਰੂ ਮਹਾਰਾਜ ਦਾ ਇਹ ਏਰੀਆ ਹੈ। ਇਹ ਚੱਪਾ ਚੱਪਾ ਜਿੰਨਾ ਵੀ ਇੱਥੇ ਦੇ 25-30 ਕਿਲੋਮੀਟਰ ਜਾਂ ਅਸੀਂ ਨੰਗਲ ਤੇ ਅੱਗੇ ਭੰਬੌਰ ਸਾਹਿਬ ਤਾਈਂ ਲਾ ਲਈਏ, ਇਹ ਸਾਰਾ ਹੀ ਮਹਾਰਾਜ ਦੇ ਜਿਹੜੇ ਚਰਨ ਛੂਹ ਪ੍ਰਾਪਤ ਧਰਤੀ ਹੈ। ਕਿਤੇ ਉਹ ਦੀਵਾਨ ਲਾਉਂਦੇ ਤੇ, ਕਿਤੇ ਨੇਜੇ ਸਿਖਾਉਂਦੇ ਤੇ, ਕਿਤੇ ਆਪਣੀ ਸੈਨਾ ਨੂੰ ਜਿਹੜੀ ਆ ਉਹ ਸਿਖਲਾਈ ਦਿੰਦੇ ਤੇ। ਆਹ ਨਾਲੇ ਲੋਧੀਪੁਰ ਦੇ ਪਿੰਡ ਦੇ ਵਿੱਚ ਉਹ ਜਿਹੜਾ ਹਾਥੀ ਮਾਰਿਆ ਤਾ ਭਾਈ ਬਚਿੱਤਰ ਸਿੰਘ ਜੀ ਨੇ, ਉਹ ਨਾਗਣੀ ਕਿਆ ਤਾ ਜੀ ਉਹਦਾ?
ਭਾਈ ਬਚਿੱਤਰ ਸਿੰਘ ਜੀ ਨੇ। ਨਾਗਣੀ ਸ਼ਸਤਰ।
ਨਾਗਣੀ ਸ਼ਸਤਰ ਜਿਹੜਾ ਤੁਹਾਨੂੰ ਕੇਸਗੜ੍ਹ 'ਚ ਦਿਖਾਇਆ ਜਾਂਦਾ, ਜਿੱਥੇ ਅਸੀਂ ਖੜੇ ਵੇ, ਇਹਦੇ 50 ਮੀਟਰ ਤੇ ਨਾਲੇ ਗੁਰਦੁਆਰਾ ਗਾ ਉਹ।
ਬਾਬਾ ਬਚਿੱਤਰ ਸਿੰਘ ਜੀ ਦਾ।
ਬਾਬਾ ਬਚਿੱਤਰ ਸਿੰਘ ਜੀ ਦਾ, ਜਿੱਥੇ ਉਹਨਾਂ ਦੀ ਭਿਆਨਕ ਜਿਹੜੀ ਹਾਥੀ ਦੇ ਨਾਲ, ਜੰਗਲੀ ਦੇ ਨਾਲ ਲੜਾਈ ਹੋਈ ਸੀ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਬੱਚਿਆਂ ਨੂੰ ਇਹੀ ਉਪਦੇਸ਼ ਦਿੰਦਾ। ਮੈਂ ਟੀਚਰ ਹੈ ਤੇ ਮੇਰੇ ਨਾਲ ਇਹ ਫਿਜ਼ੀਕਲ ਦੇ ਟੀਚਰ ਹੈ, ਇਹਨਾਂ ਨੇ ਬਹੁਤ ਨਿਆਣੇ ਜਿਹੜੇ ਆ ਕਬੱਡੀ 'ਚੋਂ ਖਿਲਾ ਕੇ ਨੈਸ਼ਨਲ ਸਟਾਈਲ ਦੇ ਵਿੱਚ ਜਾਂ ਹੋਰ ਜਿਹੜੇ ਉੱਪਰ ਪੰਜਾਬ ਸਟਾਈਲ ਦੇ ਵਿੱਚ ਉਹ ਕਬੱਡੀ 'ਚ ਖਿਲਾਏ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਬਾਬਾ ਜੀ ਦਾ, ਬੱਚਿਆਂ ਨੂੰ ਵੀ ਇਹੀ ਸੇਧ ਦਿੰਦੇ ਅਸੀਂ ਵੀ ਨਸ਼ਿਆਂ ਤੇ ਬਚੋ।
ਬਿਲਕੁਲ।
ਹਾਂ, ਪੜ੍ਹਾਈ ਵੱਲ ਧਿਆਨ ਦਿਓ ਤੇ ਸਪੋਰਟਸ ਵੱਲ ਦਿਓ, ਤਾਂ ਇਹ ਸਾਡਾ ਪੰਜਾਬ ਰਲ ਮਿਲ ਕੇ ਬਚਣਾ। ਹੁਣ ਇੱਦਾਂ ਨਹੀਂ ਹੋਣਾ, ਹੁਣ ਤਾਂ ਛੋਟੇ ਛੋਟੇ ਬੱਚੇ ਵੀ ਬੜੇ ਬੰਦਿਆਂ ਪਰ ਨੂੰ ਘੂਰਨ ਲੱਗ ਪੈਂਦੇ। ਸੋ ਜਿੱਥੇ ਕੋਈ ਬੱਚੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਰੋਕੋ, ਟੋਕੋ, ਸਮਝਾਓ ਪਿਆਰ ਦੇ ਨਾਲ।
ਬਿਲਕੁਲ, ਬਿਲਕੁਲ।
ਸੋ ਇਹਨਾਂ ਗੱਲਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ ਨੇ ਬਹੁਤ ਵਧੀਆ ਗੱਲ ਕਰੀ ਆ ਕਿ ਗੱਲ ਬਹੁਤ ਚੰਗਾ ਲੱਗਿਆ ਕਿ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਅਸੀਂ ਜਿਹੜੇ ਮੈਸੇਜ ਦਿੱਤਾ ਨਾ, ਤੁਸੀਂ ਪ੍ਰਸਾਦ ਸਮਝ ਕੇ ਦਿਲ ਵਿੱਚ ਲਾਓ ਤੇ ਸ਼ੇਰ ਬਣੋ ਕਿ ਅੱਜ ਕੱਲ੍ਹ ਮੁੰਡੇ ਆਪਣੇ ਸ਼ੇਰ ਬਣੋ, ਨਸ਼ੇ ਨੂੰ ਤਿਆਗੋ, ਗੁਰੂ ਵਾਲਾ ਬਣੋ। ਆਪਾਂ ਜੇ ਪੰਜਾਬ ਕੇ ਧਰਤੀ ਨੂੰ ਪਿਆਰ ਕਰੀਏ, ਜਿਹਨੇ ਲਹੂ ਨਾਲ ਰੰਗਿਆ ਹੁਆ। ਦਸ਼ਮੇਸ਼ ਪਿਤਾ ਨੇ ਚਾਰ ਪੁੱਤਰ ਵਾਰਿਆ, ਪੰਜਵਾਂ ਮਾਂ ਵਾਰਿਆ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰ ਕੇ ਫਿਰ ਵੀ ਕਹਿੰਦਾ ਭਾਣਾ ਮਿੱਠਾ ਲੱਗਿਆ, ਸਰਬੱਤ ਦਾ ਭਲਾ ਕਰੋ। ਗੁਰੂ ਵਾਲਾ ਬਣੀਏ ਵੀਰ ਜੀ, ਸ਼ੇਰ ਬਣ ਕੇ ਰਹੀਏ, ਸ਼ੇਰ ਬਣ ਕੇ ਰਹੀਏ ਵੀਰ ਜੀ, ਦਾੜ੍ਹੀ ਕੇਸ ਰੱਖੀਏ। ਤਾਂ ਦੇਖੋ ਵੀਰ ਜੀ, ਜਿਹੜਾ ਆਪਣਾ ਮਾੜਾ ਕੰਮ ਹੋ ਰਿਹਾ, ਇਹ ਸਭ ਆਪਾਂ ਰਲ ਮਿਲ ਕੇ ਇੱਕ ਹੋ ਕੇ ਚੱਲੀਏ। ਇਹ ਰਾਹ ਆਪਾਂ ਨਾ ਇੱਕ ਹੋ ਕੇ ਚੱਲੀਏ, ਜਾਤ ਪਾਤ ਨੂੰ ਛੱਡੋ, ਗੁਰੂ ਦੇ ਨਾਲ ਜੁੜੋ, ਦਸ਼ਮੇਸ਼ ਪਿਤਾ ਕੇ ਨਾਲ ਜੁੜੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਰਨ ਗੰਗਾ ਦੇ ਪਾਸ ਬੈਠਾ, ਜਿਹੜੇ ਜਲ ਪੀ ਕੇ ਤੰਦਰੁਸਤੀਆਂ ਹੋ ਜਾਂਦੇ ਆ।